ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ, ਬੀਤੇ ਦੋ ਦਿਨ ਪਹਿਲਾਂ ਚੀਮੇ ਬਾਈ ਦੀ ਨਵੀਂ ਐਲਬਮ ਡ੍ਰੌਪ ਹੋਈ ਹੈ, ਜਿਸ ਦੇ ਗਾਣੇ ਲਾਈਫ ਫॉर ਹਿਪ ਹੌਪ ਦੇ ਵਿੱਚ ਉਸਨੇ Sidhu ਮੂਸੇਵਾਲਾ ਨੂੰ Tribute ਵੀ ਕੀਤਾ ਹੈ ਤੇ
ਕਿਨੇ ਕੀਤਾ ਕਤਲ ਲੱਗਾ ਪਤਾ ਹੀ ਨਹੀਂ, ਉਹਦੀ ਮੜੀ ਉੱਤੇ ਪੇਪਰ ਤੇ ਪੈਨ ਰੱਖਿਆ, ਤੁਹਾਨੂੰ ਅਜੇ ਤੱਕ ਕਾਤਲ ਕਿਉਂ ਨਹੀਂ ਲੱਭਿਆ?
ਹੁਣ ਉਸ Tribute ਨੂੰ ਲੈ ਕੇ ਮਾਂ ਚਰਨ ਕੌਰ ਦੇ ਵੱਲੋਂ ਵੀ ਚੀਮੇ ਬਾਈ ਦੀ ਤਾਰੀਫ ਕਰੀ ਗਈ ਹੈ। ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਚੀਮੇ ਬਾਈ ਦੇ ਜੋ ਗਾਣੇ ਨੇ ਉਹ ਸੋਸ਼ਲ ਮੀਡੀਆ ਤੇ ਟ੍ਰੈਂਡ ਕਰ ਰਹੇ ਨੇ ਤੇ ਉਸਨੇ ਆਪਣੀ ਇਸ ਐਲਬਮ ਦੇ ਵਿੱਚ ਆਪਣੇ ਕਈ ਹੇਟਰਾਂ ਦੇ ਨਾਲ ਨਾਲ ਦੀਪ ਸਿੱਧੂ ਅਤੇ Sidhu ਮੂਸੇਵਾਲਾ ਨੂੰ ਵੀ Tribute ਕੀਤਾ ਹੈ ਤੇ ਇਹ ਜੋ ਗਾਣੇ ਨੇ ਉਹ ਹਰ ਕਿਸੇ ਨੂੰ ਬੇਹੱਦ ਪਸੰਦ ਆ ਰਹੇ ਨੇ। ਤੇ ਹੁਣ ਮਾਂ ਚਰਨ ਕੌਰ ਦੇ ਵੱਲੋਂ ਚੀਮੇ ਬਾਈ ਦੀ ਤਾਰੀਫ ਨੂੰ ਲੈ ਕੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਇੱਕ ਪੋਸਟ ਸ਼ੇਅਰ ਕਰੀ ਗਈ ਹੈ। ਮਾਂ ਚਰਨ ਕੌਰ ਨੇ ਲਿਖਿਆ ਹੈ, ਬਹੁਤ ਸਾਰੇ ਇੰਡਸਟਰੀ ਦੇ ਇੱਦਾਂ ਦੇ ਵੀ ਸਿੰਗਰ ਨੇ ਜੋ ਸਿੱਧੂ ਸਿਰੋਂ ਨੇਮ ਫੇਮ ਖੱਟ ਕੇ ਉਸ ਨੂੰ ਭੁੱਲ ਚੁੱਕੇ ਨੇ ਤੇ ਆਪਣੇ ਕਦੇ ਸ਼ੋਅ ਦੌਰਾਨ ਸਿੱਧੂ ਦਾ ਨਾਮ ਤੱਕ ਨਹੀਂ ਲੈਂਦੇ। ਧੰਨਵਾਦ ਆ ਪੁੱਤ ਤੇਰਾ, ਤੂੰ ਸ਼ੁਭਦੀਪ ਨੂੰ Tribute ਕੀਤਾ ਤੇ ਮਾਲਕ ਤੈਨੂੰ ਹੋਰ ਵੀ ਜ਼ਿਆਦਾ ਤਰੱਕੀ ਬਖਸ਼ੇ। ਸੋ ਜੇਕਰ ਤੁਸੀਂ ਵੀ ਮੂਸੇਵਾਲਾ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।